ਤਾਂ ਉਧਰ ਕਾਂਗਰਸ ਪਾਰਟੀ ਦੇ ਲੋਕ ਸਭਾ ਹਲਕਾ ਉਮੀਦਵਾਰ ਡਾਕਟਰ ਅਮਰ ਸਿੰਘ ਦੇ ਵੱਲੋਂ ਅੱਜ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਅਤੇ ਅਮਲੋਹ ਅਤੇ ਮੰਡੀ ਗੋਬਿੰਦਗੜ੍ਹ ਦੀਆਂ ਮੰਡੀਆਂ ਦਾ ਦੌਰਾ ਕੀਤਾ ਗਿਆ। ਤਾਂ ਦੱਸਦੇ ਕਿ ਮੰਡੀਆਂ ਵਿੱਚ ਚੱਲ ਰਹੇ ਕਣਕ ਦੇ ਸੀਜ਼ਨ ਨੂੰ ਲੈ ਕੇ ਆ ਰਹੀਆਂ ਕਿਸਾਨਾਂ ਅਤੇ ਆੜ੍ਹਤੀ ਦੀਆਂ ਪਰੇਸ਼ਾਨੀਆਂ ਵੀ ਸੁਣੀਆਂ ਗਈਆਂ ਨੇ। ਉਹਨਾਂ ਕਿਹਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉੱਤੇ ਵਰਦਿਆਂ ਲੋਕ ਸਭਾ ਉਮੀਦਵਾਰ ਡਾਕਟਰ ਅਮਰ ਸਿੰਘ ਨੇ ਕਿਹਾ ਹੈ ਕਿ ਮੋਦੀ ਦੀਆਂ ਨੀਤੀਆਂ ਕੇਵਲ ਅਮੀਰ ਘਰਾਣਿਆਂ ਦੇ ਲਈ ਨੇ ਤੇ ਉਹ ਆਮ ਆਦਮੀ ਲਈ ਦੇ ਕੰਮ ਨਹੀਂ ਕਰ ਸਕਦੇ। ਉਹ ਬੇਰੋਜ਼ਗਾਰੀ, ਮਹਿੰਗਾਈ, ਗਰੀਬੀ ਅਤੇ ਬੋਲਣ ਦੀ ਬਜਾਏ ਸਿਰਫ ਤੇ ਸਿਰਫ ਦੇਸ਼ ਨੂੰ ਵੰਡਣ ਅਤੇ ਝਗੜੇ ਕਰਵਾਉਣ ਦੇ ਲਈ ਜ਼ੋਰ ਲਗਾ ਰਹੇ ਨੇ। ਉਹਨਾਂ ਕਿਹਾ ਕਿ ਇਸ ਲਈ ਮੁਲਕ ਨੂੰ ਬਚਾਉਣ ਦੇ ਲਈ ਸਾਰੇ ਦੇਸ਼ ਤੇ ਪੰਜਾਬ ਦੇ ਲੋਕ ਬੀਜੇਪੀ ਨੂੰ ਸਰਕਾਰ ਵਿੱਚੋਂ ਕੱਢਣ ਦੇ ਲਈ ਆਪਣਾ ਯੋਗਦਾਨ ਪਾਉਣਗੇ।
ਯਾਰ, ਇਹ ਵਿਜ਼ਿਟ ਤਾਂ ਭਾਈ ਸਾਹਿਬ ਇਸ ਕਰਕੇ ਕਰੀ ਗਈ ਹੈ ਕਿ ਦੇਖੋ, ਕਣਕ ਦਾ ਸੀਜ਼ਨ ਚੱਲ ਰਿਹਾ, ਮੰਡੀਆਂ 'ਚ ਕਣਕ ਆ ਰਹੀ ਆ, ਉੱਥੇ ਕਿਸਾਨ ਵੀ ਨੇ, ਉੱਥੇ ਆੜ੍ਹਤੀਏ ਵੀ ਨੇ, ਬਹੁਤ ਸਾਰੇ ਲੋਕ ਹੈਗੇ ਆ। ਤੇ ਇਹ ਸੋਚਿਆ ਸੀ ਔਰ ਪਾਰਟੀ ਦੇ ਵਰਕਰਾਂ ਔਰ ਲੀਡਰਾਂ ਵੱਲੋਂ ਵੀ ਡਿਮਾਂਡ ਸੀ ਕਿ ਮੰਡੀਆਂ 'ਚ ਇੱਕ ਵਾਰੀ ਆ ਜਾਓ।
ਹਾਂਜੀ।
ਤੇ ਇਸ ਕਰਕੇ ਪਹਿਲਾਂ ਸਵੇਰੇ ਅਮਲੋਹ ਮੰਡੀ 'ਚ ਗਏ ਸੀ, ਹੁਣ ਮੰਡੀ ਗੋਬਿੰਦਗੜ੍ਹ 'ਚ ਆਏ ਆ। ਇੱਥੇ ਫਿਰ ਸਾਰੇ ਵਰਕਰਾਂ ਨਾਲ, ਲੀਡਰਾਂ ਨਾਲ ਔਰ ਆੜ੍ਹਤੀਆਂ ਨਾਲ ਮੀਟਿੰਗ ਹੋਈ, ਵਿਸਤਾਰ ਨਾਲ ਮੀਟਿੰਗ ਹੋਈ। ਉਹਨਾਂ ਨੇ ਮੈਨੂੰ ਆਪਣੇ ਇਸ਼ੂ ਦੱਸੇ, ਮੈਂ ਉਹਨਾਂ ਨੂੰ ਆਪਣੀ ਗੱਲ ਕਹੀ ਔਰ ਉਹਨਾਂ ਨੂੰ ਬੇਨਤੀ ਕੀਤੀ ਆ ਕਿ ਕਾਂਗਰਸ ਪਾਰਟੀ ਨੂੰ ਵੋਟ ਪਾ ਕੇ ਕਾਂਗਰਸ ਪਾਰਟੀ ਨੂੰ ਸਫਲ ਬਣਾਓ। ਯਾਰ, ਮੋਦੀ ਸਾਹਿਬ ਦੀਆਂ ਨੀਤਾਂ ਤਾਂ ਜਿਹੜੇ ਇਸ ਮੁਲਕ 'ਚ ਸਭ ਤੋਂ ਜ਼ਿਆਦਾ ਅਮੀਰ ਲੋਕ ਨੇ ਉਹਨਾਂ ਲਈ ਨੇ, ਉਹ ਆਮ ਆਦਮੀ ਲਈ ਕੰਮ ਨਹੀਂ ਕਰਦੇ।
ਕੱਟੜਵਾਦੀ। ਹੂੰ
ਆਮ ਆਦਮੀ ਨੂੰ ਤਾਂ ਗੱਲਾਂ 'ਚ
ਹੂੰ
ਨਿਪਟਾਉਂਦੇ ਆ। ਕਿਸੇ ਆਮ ਆਦਮੀ ਦੀ ਕੋਈ ਨੀਤੀ ਨਹੀਂ ਆ। ਨਾ ਉਹ ਬੇਰੁਜ਼ਗਾਰੀ ਤੇ ਬੋਲਦੇ ਆ, ਨਾ ਉਹ ਮਹਿੰਗਾਈ ਤੇ ਬੋਲਦੇ ਆ, ਨਾ ਉਹ ਗਰੀਬੀ ਤੇ ਬੋਲਦੇ ਆ।
ਹਾਂਜੀ।
ਉਹ ਤਾਂ ਸਿਰਫ ਔਰ ਸਿਰਫ ਮੁਲਕ ਨੂੰ ਵੰਡਿਆ ਕਿਵੇਂ ਜਾ ਸਕਦਾ, ਇੱਥੇ ਝਗੜੇ ਕਿਵੇਂ ਕਰਾਏ ਜਾ ਸਕਦੇ, ਉਹਦੇ ਤੇ ਬੋਲਦੇ ਹੈਗੇ ਆ। ਇਸ ਕਰਕੇ ਮੁਲਕ ਨੂੰ ਬਚਾਉਣ ਲਈ ਇਹਨਾਂ ਦੀ ਪਾਰਟੀ ਨੂੰ ਸਰਕਾਰ ਚੋਂ ਕੱਢਣਾ ਬਹੁਤ ਜ਼ਰੂਰੀ ਆ। ਔਰ ਉਹ ਮੈਨੂੰ ਲੱਗਦਾ ਕਿ ਸਾਰੇ ਹਿੰਦੁਸਤਾਨ ਦੇ ਲੋਕ, ਪੰਜਾਬ ਦੇ ਲੋਕ ਇਹਨਾਂ ਦੀ ਪਾਰਟੀ ਨੂੰ ਬਿਲਕੁਲ ਰਸਤਾ ਦਿਖਾਉਣਗੇ ਔਰ ਇਹ ਬਾਹਰ ਬੈਠਣਗੇ ਔਰ ਕਾਂਗਰਸ ਪਾਰਟੀ ਔਰ ਇੰਡੀਆ ਅਲਾਇੰਸ ਦੀ ਸਰਕਾਰ।
ਇੱਕ ਡਾਕਟਰ ਸਾਹਿਬ, ਆਪ ਵਾਲਿਆਂ ਦਾ ਵਿਰੋਧ ਹੋ ਰਿਹਾ ਜੀ ਬੜਾ, ਕੀ ਕਹਿਣਾ ਚਾਹੋਗੇ ਜੀ?
ਉਹ ਕਿਉਂਕਿ ਝੂਠ ਇੰਨਾ ਬੋਲਦੇ ਆ।
ਹਾਂਜੀ।
ਪਹਿਲਾਂ ਉਹਨਾਂ ਦੀ ਇੱਕ ਤਾਂ ਹੁਣ ਮਿਨਿਸਟਰ, ਮੈਂ ਨਾਂ ਨਹੀਂ ਲੈਂਦਾ, ਔਰ ਵੱਡੇ ਵੱਡੇ ਲੀਡਰ ਕਹਿੰਦੇ ਸੀ ਐਮਐਸਪੀ ਕੀ ਹੁੰਦੀ ਆ, ਅਸੀਂ ਦੇ ਦਿਆਂਗੇ, ਫਲਾਣੇ ਦੀ ਦੇ ਦਿਆਂਗੇ, ਉਹਦੀ ਦੇ ਦਿਆਂਗੇ, ਔਰ ਹੁਣ ਗੱਲ ਨਹੀਂ ਕਰਦੇ ਹੈਗੇ। ਹੁਣ ਬਿਆਨ ਦੇ ਰਹੇ ਕਿ ਨਹੀਂ ਇਹਦਾ ਕੇਂਦਰ ਸਰਕਾਰ ਆ। ਤੇ ਤੁਸੀਂ ਪਹਿਲਾਂ ਲੋਕਾਂ ਨੂੰ ਭਰਮਾਇਆ ਕਿਉਂ? ਔਰ ਕੋਈ ਚੀਜ਼ ਤਾਂ ਕਰ ਕਰੋ ਯਾਰ।
ਦੇਖੀ
ਆਹ ਹੈਲਥ ਸੈਂਟਰ ਬਣਾ ਰਹੇ ਆ, ਪੁਰਾਣਿਆਂ ਤੇ ਰੰਗ ਕਰਕੇ ਕਹਿੰਦੇ ਸਾਡੀ ਕਲੀਨਿਕ ਆ।
ਅੱਗੇ ਨੂੰ ਕਰ। ਹਾਂਜੀ।
ਸਕੂਲ ਐਮੀਨੈਂਸ ਔਰ ਫਲਾਣਾ ਪੁਰਾਣੀ ਬਿਲਡਿੰਗ ਤੇ ਰੰਗ ਕਰਕੇ ਕਹੀ ਜਾ ਰਹੇ ਆ। ਅਰੇ ਯਾਰ, ਕੋਈ ਚੀਜ਼ ਤਾਂ ਨਵੀਂ ਬਣਾ ਦਿਓ। ਕਿੰਨਾ ਕੁ ਕਰਜ਼ੇ ਤੇ ਚੜ੍ਹਨਾ? ਫਿਰ ਕਿਹਾ 30,000 ਕਰੋੜ ਦਾ ਅਸੀਂ ਟੈਕਸ ਇਕੱਠਾ ਕਰਾਂਗੇ ਆਪਣਾ ਰੇਤਾ ਤੋਂ, ਇਹ ਗੱਲ ਕਹੀ।
ਹਾਂਜੀ।
ਅੱਛਾ, ਇਹ ਦੱਸੋ, 150 ਕਰੋੜ ਟੈਕਸ ਇਹਨਾਂ ਨੇ ਇਕੱਠਾ ਕੀਤਾ ਭਾਈ, ਬਾਕੀ 30,000 ਕਰੋੜ ਚੋਂ ਬਾਕੀ ਪੈਸਾ ਕਿੱਥੇ ਗਿਆ?
ਹਾਂਜੀ।
ਫਿਰ ਡਰੱਗ, ਅਸੀਂ ਤਾਂ ਜੀ ਨਸ਼ੇ ਰਾਤੋਂ ਰਾਤ ਖਤਮ ਕਰ ਗਏ, ਸਾਨੂੰ 3 ਦਿਨ ਦੇ ਦਿਓ, 4 ਦਿਨ ਦੇ ਦਿਓ। ਹੁਣ 2.25 ਸਾਲ ਦੀ ਸਰਕਾਰ ਹੋ ਗਈ ਆ, ਘਰ ਘਰ ਹਰ ਜਗ੍ਹਾ ਨਸ਼ਾ ਵਿਕ ਰਿਹਾ। ਲਾਅ ਐਂਡ ਆਰਡਰ ਦੀ ਹਾਲਤ ਕੀ ਆ, ਅਮਨ ਕਾਨੂੰਨ ਦੀ ਕੀ ਹਾਲਤ ਆ? ਇਹਦੇ ਗੱਪਾਂ ਦੇ ਲੋਕ ਨੇ। ਬਜਟ ਵਧਾ ਲਿਆ 80 ਕਰੋੜ ਤੋਂ 800 ਕਰੋੜ, ਇਹਨਾਂ ਨੇ ਐਵੇਂ ਹੀ ਚਲਾਉਣਾ ਔਰ ਪੰਜਾਬ ਨੂੰ।
ਦੇਖੋ, ਮੈਨੂੰ ਅਫਸੋਸ ਹੁੰਦਾ ਹੈ ਇਹ ਦੇਖਦੇ ਹੋਏ, ਕਿਉਂਕਿ ਸਾਡੇ ਰਾਜਨੀਤਿਕ ਅਦਾਰੇ ਦੇ ਤਹਿਤ ਲੋਕਾਂ ਦਾ ਵਿਸ਼ਵਾਸ ਉੱਠਦਾ ਹੈ ਔਰ ਕਿਤੇ ਨਾ ਕਿਤੇ ਜਿਹੜੇ ਲੋਕ ਲੀਡਰ ਬਣਾਉਂਦੇ, ਜਿਹੜੇ ਲੀਡਰ ਚੁਣਦੇ ਹਨਗੇ, ਵੋਟਾਂ ਪਾਉਂਦੇ ਹਨਗੇ, ਉਹ ਲੀਡਰ ਸੱਤਾ ਹਾਸਲ ਕਰਨ ਲਈ ਬਿਨਾਂ ਉਹਨਾਂ ਵਰਕਰਾਂ ਤੋਂ, ਬਿਨਾਂ ਲੋਕਾਂ ਤੋਂ ਪੁੱਛੇ ਟਪੂਸੀਆਂ ਮਾਰ ਕੇ ਸੱਤਾ ਹਾਸਲ ਕਰਨ ਲਈ ਕਈ ਥਾਂ ਤੇ ਚੱਲ ਜਾਂਦੇ ਹੈ। ਔਰ ਮੈਂ ਸਮਝਦਾ ਇਸੇ ਤਹਿਤ ਸਾਡੇ ਸਿਆਸਤ ਅਦਾਰੇ ਨੂੰ ਵੀ ਠੇਸ ਪਹੁੰਚਦੀ ਹੈ ਕਿਤੇ ਨਾ ਕਿਤੇ। ਐਕਤੀ ਮੈਨੂੰ ਮਹਿਸੂਸ ਹੋ ਰਿਹਾ, ਮੈਂ ਤੁਹਾਡੇ ਮਾਧਿਅਮ ਜ਼ਰੀਏ ਬੇਨਤੀ ਵੀ ਕਰੂੰਗਾ ਸਾਰੇ ਪੰਜਾਬ ਦੇ ਵਾਸੀਆਂ ਨੂੰ ਕਿ ਵਿਸ਼ੇਸ਼ ਤੌਰ ਤੇ ਜ਼ਿਆਦਾ ਇਹ ਮਜ਼ਾਕ ਪੰਜਾਬ 'ਚ ਬਣੇ, ਉਹਨਾਂ ਲੋਕਾਂ ਨੂੰ ਅਹਿਸਾਸ ਜ਼ਰੂਰ ਕਰਾਇਓ ਜਿਨ੍ਹਾਂ ਨੇ ਆਪਣੇ ਇਕੱਲੇ ਸੱਤਾ ਹਾਸਲ ਕਰਨ ਲਈ ਕਈ ਪਾਰਟੀਆਂ ਤਬਦੀਲ ਕੀਤੀਆਂ। ਉਹਨਾਂ ਨੂੰ ਮਹਿਸੂਸ ਜ਼ਰੂਰ ਹੋਣਾ ਚਾਹੀਦਾ ਹੈ, ਕਿਉਂਕਿ ਲੀਡਰ ਬਣਾਉਣ ਵਾਲੀ ਲੋਕ ਹੁੰਦੇ ਆ, ਸੰਗਤ ਹੁੰਦੀ।